ਇਹ ਕੁੜੀ ਪਾਕਿਸਤਾਨ ਦੇ ਕਰਾਚੀ ਦੇ ਵਿੱਚ ਰਹਿੰਦੀ ਆ। ਇੱਕ 69 ਸਾਲ ਦੇ ਬਜ਼ੁਰਗ ਦਾ ਜਿਹੜਾ ਦਿਲ ਸੀਗਾ, ਇਸ ਕੁੜੀ ਦੇ ਅੰਦਰ ਟਰਾਂਸਪਲਾਂਟ ਕੀਤਾ ਗਿਆ, ਤਾਂ ਤੇਰੀ ਕਦੋਂ ਵੀ ਡੈਥ ਹੋ ਸਕਦੀ ਹੈ। ਇਹ ਬਹੁਤ ਜ਼ਿਆਦਾ ਘਰੋਂ ਗਰੀਬ ਸੀ। ਇਹਨਾਂ ਕੋਲ ਇੰਡੀਆ ਦੇ ਕੁਝ ਡਾਕਟਰਾਂ ਦੇ ਨਾਲ ਇਹਨਾਂ ਨੇ ਮੇਲ ਮਿਲਾਪ ਕੀਤਾ। ਇਹਦੀ ਹਾਰਟ ਦੀ ਸਰਜਰੀ ਦਾ ਜਿਹੜਾ ਖਰਚਾ ਸੀਗਾ, ਉਹ ਤਕਰੀਬਨ 35 ਲੱਖ ਰੁਪਇਆ। ਦੋਸਤੋ, ਐਵੇਂ ਨਹੀਂ ਲੋਕ ਡਾਕਟਰਾਂ ਨੂੰ ਰੱਬ ਦਾ ਰੂਪ ਆਖਦੇ। ਦੋਸਤੋ, ਅੱਜ ਦੀ ਜਿਹੜੀ ਤੁਹਾਡੇ ਨਾਲ ਮੈਂ ਸਟੋਰੀ ਸਾਂਝੀ ਕਰ ਰਿਹਾ ਹਾਂ, ਇਹ ਪਾਕਿਸਤਾਨ ਦੀ ਰਹਿਣ ਵਾਲੀ 19 ਸਾਲਾਂ ਦੀ ਕੁੜੀ ਦੀ ਹੈ। ਦੋਸਤੋ, ਇਹ ਕੁੜੀ ਪਾਕਿਸਤਾਨ ਦੇ ਕਰਾਚੀ ਦੇ ਵਿੱਚ ਰਹਿੰਦੀ ਆ। ਜਦੋਂ ਇਹ ਕੁੜੀ ਮਹਿਜ 7 ਸਾਲ ਦੀ ਸੀ, ਦੋਸਤੋ, ਇਸ ਕੁੜੀ ਨੂੰ ਹਾਰਟ ਦੀ ਪ੍ਰੋਬਲਮ ਆ ਗਈ, ਮਤਲਬ ਕਿ ਦਿਲ ਦਾ ਦੌਰਾ ਪੈਣਾ ਸ਼ੁਰੂ ਹੋ ਗਿਆ। ਦੋਸਤੋ, ਉਸ ਤੋਂ ਬਾਅਦ ਡਾਕਟਰਾਂ ਨੇ ਇਹਨੂੰ ਕਿਹਾ ਵੀ ਤੇਰਾ ਜਿਹੜਾ ਹਾਰਟ ਆ, ਉਹ ਬਹੁਤ ਜ਼ਿਆਦਾ ਵੀਕ ਹੋ ਚੁੱਕਿਆ ਗਾ। ਤਾਂ ਡਾਕਟਰਾਂ ਨੇ ਦੱਸਿਆ ਵੀ ਤੇਰਾ ਹਾਰਟ ਬਦਲਣਾ ਪੈਣਾ, ਇਹਨੂੰ ਟਰਾਂਸਪਲਾਂਟ ਕਰਨਾ ਪੈਣਾ ਗਾ। ਜੇਕਰ ਤੇਰਾ ਹਾਰਟ ਟਰਾਂਸਪਲਾਂਟ ਨਾ ਕੀਤਾ ਗਿਆ ਤਾਂ ਤੇਰੀ ਕਦੋਂ ਵੀ ਡੈਥ ਹੋ ਸਕਦੀ ਆ। ਦੋਸਤੋ, ਜਿਹੜੀ ਕੁੜੀ ਸੀ, ਇਸਦਾ ਨਾਮ ਆਇਸ਼ਾ ਰਸ਼ੀਦ ਸੀ। ਇਹ ਬਹੁਤ ਜ਼ਿਆਦਾ ਘਰੋਂ ਗਰੀਬ ਸੀ। ਇਹਨਾਂ ਕੋਲ ਇੰਨੇ ਜ਼ਿਆਦਾ ਪੈਸੇ ਨਹੀਂ ਸੀ ਹੈਗੇ। ਤਾਂ ਡਾਕਟਰਾਂ ਨੇ ਇਹਨਾਂ ਨੂੰ ਸਲਾਹ ਦਿੱਤੀ ਸੀ, ਜਾਂ ਤਾਂ ਤੁਸੀਂ ਕੈਨੇਡਾ ਦੇ ਵਿੱਚ ਆਪਣਾ ਇਲਾਜ ਕਰਾ ਸਕਦੇ ਹੋ ਜਾਂ ਫਿਰ ਤੁਸੀਂ ਅਮਰੀਕਾ ਦੇ ਵਿੱਚ। ਤਾਂ ਦੋਸਤੋ, ਇਹਨਾਂ ਨੇ ਬਹੁਤ ਹੀ ਸੋਚ ਵਿਚਾਰ ਕੇ ਇੰਡੀਆ ਦੇ ਵਿੱਚ ਸੰਪਰਕ ਕੀਤਾ। ਇੰਡੀਆ ਦੇ ਕੁਝ ਡਾਕਟਰਾਂ ਦੇ ਨਾਲ ਇਹਨਾਂ ਨੇ ਮੇਲ ਮਿਲਾਪ ਕੀਤਾ। ਤਾਂ ਦੋਸਤੋ, ਡਾਕਟਰ ਨੇ ਇਹਨਾਂ ਨੂੰ ਭਰੋਸਾ ਦਿੱਤਾ ਵੀ ਅਸੀਂ ਤੁਹਾਡਾ ਆਪਰੇਸ਼ਨ ਬਹੁਤ ਹੀ ਵਧੀਆ ਕਰਕੇ ਦੇਵਾਂਗੇ ਅਤੇ ਦੂਸਰਾ ਨੰਬਰ 'ਤੇ ਬਿਲਕੁਲ ਫ੍ਰੀ ਕਰਕੇ ਦੇਵਾਂਗੇ। ਦੋਸਤੋ, ਕਿਉਂਕਿ ਪਾਕਿਸਤਾਨ ਦੇ ਵਿੱਚ ਇਸ ਦੀ ਹਾਰਟ ਦੀ ਸਰਜਰੀ ਦਾ ਜਿਹੜਾ ਖਰਚਾ ਸੀਗਾ, ਉਹ ਤਕਰੀਬਨ 35 ਲੱਖ ਰੁਪਇਆ ਸੀ। ਪਰ ਦੋਸਤੋ, ਤੁਸੀਂ ਦੇਖੋ ਵੀ ਆਪਣੇ ਇੰਡੀਆ ਦੇ ਵਿੱਚ ਉਸ ਕੁੜੀ ਦਾ ਜਿਹੜਾ ਆਪਰੇਸ਼ਨ ਸੀਗਾ, ਉਹ ਬਿਲਕੁਲ ਹੀ ਮੁਫਤ ਕੀਤਾ ਗਿਆ, ਕਿਉਂਕਿ ਦੋਸਤੋ, ਇੰਡੀਆ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਹਨ ਜਿਹੜੀਆਂ ਕਿ ਦਾਨ ਪੁੰਨ ਕਰਦੀਆਂ ਨੇ। ਤਾਂ ਉਸ ਦਾਨ ਪੁੰਨ ਕਰਨ ਵਾਲੀਆਂ ਸੰਸਥਾਵਾਂ ਨੇ ਇਸ ਕੁੜੀ ਦੀ ਬਾਂਹ ਫੜੀ ਅਤੇ ਦੋਸਤੋ, ਤਾਮਿਲਨਾਡੂ ਦੇ ਰਹਿਣ ਵਾਲੇ ਇੱਕ 69 ਸਾਲ ਦੇ ਬਜ਼ੁਰਗ ਦਾ ਜਿਹੜਾ ਦਿਲ ਸੀਗਾ, ਇਸ ਕੁੜੀ ਦੇ ਅੰਦਰ ਟਰਾਂਸਪਲਾਂਟ ਕੀਤਾ ਗਿਆ। ਦੋਸਤੋ, ਇਸ ਟਾਈਮ ਜਿਹੜੀ ਕੁੜੀ ਹੈ ਬਿਲਕੁਲ ਠੀਕ ਠਾਕ ਆ ਅਤੇ ਦੋਸਤੋ, ਇਸ ਟਾਈਮ ਕੁੜੀ ਦਾ ਪਰਿਵਾਰ ਆ ਜਿਹੜਾ ਬਹੁਤ ਜ਼ਿਆਦਾ ਖੁਸ਼ ਆ ਤੇ ਕੁੜੀ ਤੰਦਰੁਸਤ ਹੋ ਕੇ Krachi Pakistan ਆਪਣੇ ਪਿੰਡ ਵਾਪਸ ਜਾ ਚੁੱਕੀ ਆ ਅਤੇ ਉਹ ਇੰਡੀਆ ਦੇ ਵਿੱਚ ਡਾਕਟਰਾਂ ਨੂੰ ਬਹੁਤ ਸਾਰੀਆਂ ਦਵਾਵਾਂ ਦੇ ਰਹੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਹੋਰਾਂ ਤੱਕ ਵੀ ਸ਼ੇਅਰ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਭ ਦੋਸਤਾਂ ਨੂੰ ਸਤਿ ਸ੍ਰੀ ਅਕਾਲ।